ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਅੱਜ ਅਸੀਂ ਚੱਲੇ ਮਾਰਕੀਟ। ਮਾਰਕੀਟ ਅਸੀਂ ਪਹੁੰਚ ਗਏ ਹਾਂ। ਅੱਜ ਅਸੀਂ ਲੈਣ ਚੱਲੇ ਹਾਂ ਕਿਚਨ ਗਾਰਡਨ ਦਾ ਸਮਾਨ, ਜਿੱਦਾਂ ਕਿ ਕਹੀ ਵਗੈਰਾ, ਖੁਰਪਾ ਵਗੈਰਾ, ਜੋ ਵੀ ਚਾਹੀਦਾ ਉਹ ਅਸੀਂ ਲੈਣ ਚੱਲੇ ਹਾਂ ਅੱਜ ਸਮਾਨ ਕਿਚਨ ਗਾਰਡਨ ਦਾ। ਤੇ ਔਰ ਥੋੜ੍ਹਾ ਬਹੁਤ ਸਮਾਨ ਘਰ ਦੇ ਲਈ। ਤੇ ਅਸੀਂ ਸਮਾਨ ਲਿਆ ਤੇ ਉਸ ਤੋਂ ਬਾਅਦ ਅਸੀਂ ਘਰ ਛੇਤੀ ਪਹੁੰਚ ਗਏ ਸੀਗੇ, ਕਿਉਂਕਿ ਵੀਡੀਓ ਅਸੀਂ ਮਾਰਕੀਟ ਦੇ ਵਿੱਚ ਨਹੀਂ ਬਣਾਈ। ਤੇ ਇਹ ਸੀਗਾ, ਇਹ ਜਿਹੜੀ ਵੀਡੀਓ ਆ ਇਹ ਉਸ ਟਾਈਮ ਦੀ ਆ ਜਦੋਂ ਅਸੀਂ ਪਹਿਲੀ ਵਾਰ ਇਸ ਘਰ ਦੇ ਅੰਦਰ ਰਹਿਣ ਆਏ ਸੀਗੇ। ਤੇ ਉਸ ਟਾਈਮ ਥੋੜ੍ਹੀ ਠੰਡ ਵੀ ਸੀਗੀ ਤੇ ਜਿਹੜੇ ਅੰਗੂਰਾਂ ਦੀਆਂ ਵੇਲਾਂ ਨੇ ਉਹਨਾਂ ਦੇ ਉੱਤੇ ਪੱਤੇ ਨਹੀਂ ਆਏ ਸੀਗੇ, ਸਿਰਫ ਟਾਹਣੀਆਂ ਹੀ ਸੀਗੀਆਂ। ਟਾਹਣੀਆਂ ਇੰਨੀਆਂ ਲੰਬੀਆਂ ਸੀ ਔਰ ਇੰਨਾ ਜ਼ਿਆਦਾ ਇਹਨਾਂ ਦਾ ਟਾਹਣੀਆਂ ਦਾ ਗੁੱਛਾ ਬਣਿਆ ਹੋਇਆ ਸੀਗਾ। ਤੇ ਫਿਰ ਪ੍ਰਭਜੋਤ ਨੇ ਸਾਰੀਆਂ ਟਾਹਣੀਆਂ ਨੂੰ ਤੋੜਿਆ, ਕੱਟਿਆ ਔਰ ਉਹਨਾਂ ਦੇ ਬੰਡਲਸ ਬਣਾ ਕੇ ਇੱਕ ਸਾਈਡ 'ਤੇ ਰੱਖੇ, ਕਿਉਂਕਿ ਲੱਕੜ ਬਹੁਤ ਜ਼ਿਆਦਾ ਹੋ ਗਈ ਸੀਗੀ। ਤੇ ਜਦੋਂ ਹੁਣ ਹੌਲੀ ਹੌਲੀ ਇੱਕ ਇੱਕ ਲਾਈਨ ਜਿਹੜੀ ਆ ਉਹ ਕੱਟ ਕੇ ਹੌਲੀ ਹੌਲੀ ਇੱਕ ਸਾਈਡ 'ਤੇ ਰੱਖਾਂਗੇ, ਕਿਉਂਕਿ ਬੂਟੇ ਬਹੁਤ ਜ਼ਿਆਦਾ ਨੇ। ਇਹ ਵੀਡੀਓ ਅੱਜ ਮੈਂ ਬਣਾਈ ਸੀਗੀ ਦੁਪਹਿਰੇ, ਕਿਉਂਕਿ ਅੱਜ ਧੁੱਪ ਵਗੈਰਾ ਬਹੁਤ ਵਧੀਆ ਨਿਕਲੀ ਸੀ ਤੇ ਇੱਦਾਂ ਇਹਦੇ ਪੱਤੇ ਆ ਗਏ ਨੇ। ਔਰ ਹੁਣ ਅਸੀਂ ਜਿਹੜੀ ਕਿਚਨ ਗਾਰਡਨ ਬਣਾਉਣਾ ਹੈ, ਉਹ ਜਿਹੜੇ ਇਹਨਾਂ ਦੀਆਂ ਲਾਈਨਸ ਦੇ ਵਿੱਚ ਸਪੇਸ ਹੈਗੀ ਆ ਨਾ, ਉਹਦੇ ਵਿੱਚ ਅਸੀਂ ਕਿਚਨ ਗਾਰਡਨ ਬਣਾਵਾਂਗੇ। ਇਹਦੇ ਵਿੱਚ ਜਿੰਨਾ ਵੀ ਸਮਾਨ ਲਾਣਾ ਹੁਣ ਇਹਨਾਂ ਦੇ ਵਿੱਚ ਜਿਹੜੀ ਜਗ੍ਹਾ ਖਾਲੀ ਪਈ ਹੈਗੀ ਉਹਦੇ ਵਿੱਚ ਲਗਾਵਾਂਗੇ, ਕਿਉਂਕਿ ਅਸੀਂ ਹਜੇ ਇਹਨਾਂ ਨੂੰ ਵੱਢਾਂਗੇ ਨਹੀਂ ਤੇ ਹੌਲੀ ਹੌਲੀ ਇਹਨਾਂ ਦੀਆਂ ਜਿਹੜਾ ਵਢਾਈ ਆ ਹੌਲੀ ਹੌਲੀ ਕਰਾਂਗੇ, ਕਿਉਂਕਿ ਫਿਰ ਲੱਕੜ ਇੰਨੀ ਜ਼ਿਆਦਾ ਰੱਖਣੀ ਵੀ ਕਿੱਥੇ ਹੈਗੀ, ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਲੱਕੜ ਇਕੱਠੀ ਹੋ ਗਈ ਆ। ਪਾਠ ਦੇ ਟਾਈਮ ਅਸੀਂ ਜਿੰਨਾ ਕੁ ਸਾਨੂੰ ਜ਼ਰੂਰਤ ਸੀਗੀ ਮੂਹਰੇ ਅੱਗੇ ਫਟਾਫਟ ਅਸੀਂ ਉਨੀ ਕੁ ਸਫਾਈ ਕਰ ਦਿੱਤੀ ਸੀਗੀ ਤੇ ਥੋੜ੍ਹਾ ਜਿਹਾ ਗਾਰਡਨ ਦਾ ਜਿਹੜਾ ਘਾਹ ਸੀਗਾ ਉਹ ਰਹਿ ਰਿਹਾ ਸੀਗਾ। ਫਿਰ ਭਰਾ ਕਹਿੰਦੇ ਪਹਿਲਾਂ ਮੈਂ ਗਾਰਡਨ ਦਾ ਘਾਹ ਜਿੰਨਾ ਵੀ ਇਹ ਕੱਟ ਦੇਵਾਂ ਤੇ ਉਸ ਤੋਂ ਬਾਅਦ ਫਿਰ ਜਿਹੜੀ ਕਿਚਨ ਗਾਰਡਨ ਆ ਉਹ ਵੀ ਸਾਫ਼ ਵਗੈਰਾ ਕਰਨਾ ਸੀਗਾ, ਕਿਉਂਕਿ ਉਹਦੀ ਵੀ ਪੱਟ ਪਟਾਈ ਉਹ ਜਿੰਨੀ ਵੀ ਕਰਨੀ ਹੈਗੀ ਉਹ ਵੀ ਇੱਕ ਢੰਗ ਸਿਰ ਕਰਨੀ ਪੈਣੀ ਹੈਗੀ। ਤੇ ਫਿਰ ਪਹਿਲਾਂ ਭਰਾ ਕਹਿੰਦੇ ਵੀ ਮੈਂ ਘਾਹ ਵਗੈਰਾ ਜਿੰਨਾ ਵੀ ਆ ਫਰੰਟ 'ਤੇ ਆ ਉਹ ਸਾਰਾ ਕਲੀਨ ਕਰ ਦੇਵਾਂ। ਤੇ ਜਿਹੜੀ ਇੱਥੇ ਨਾ ਸਾਈਡ 'ਤੇ ਇੱਕ ਡਿਜ਼ਾਈਨ ਬਣੇ ਹੋਏ ਨੇਗੇ, ਜਿਹੜੀਆਂ ਕਹਿ ਦੇ ਕਿਆਰੀਆਂ ਜਿਹੀਆਂ ਬਣੀਆਂ ਨੇ, ਉਹਦੇ ਵਿੱਚ ਨਾ ਸਿਰਫ ਕੋਈ ਫੁੱਲ ਨਹੀਂ ਲੱਗੇ ਹੋਏ। ਜਿੰਨੇ ਵੀ ਸਾਰੇ ਇਸ ਘਰ ਦੇ ਵਿੱਚ ਫੁੱਲ ਨੇ ਜਾਂ ਤਾਂ ਰੋਜ਼ ਦੇ ਲੱਗੇ ਹੋਏ ਨੇ ਤੇ ਜਾਂ ਫਿਰ ਫਰੂਟਸ ਵਾਲੇ ਬੂਟੇ ਲੱਗੇ ਹੋਏ ਨੇ ਤੇ ਜਾਂ ਫਿਰ ਅੰਗੂਰਾਂ ਦੇ ਹੀ 125 ਦੇ ਕਰੀਬ ਸਿਰਫ ਵੇਲਾਂ ਹੀ ਲੱਗੀਆਂ ਹੋਈਆਂ ਨੇਗੀਆਂ। ਹੁਣ ਅਸੀਂ ਇਹ ਕਿਆਰੀਆਂ ਵਗੈਰਾ ਸਾਰੀਆਂ ਚੰਗੀ ਤਰ੍ਹਾਂ ਸਿਸਟਮ ਬਾਰੇ ਕਰਾ ਕੇ ਤੇ ਫਿਰ ਇਹਦੇ ਵਿੱਚ ਵਧੀਆ ਢੰਗ ਦੇ ਬੂਟੇ ਵਗੈਰਾ ਜਾਂ ਫਲਾਵਰਸ ਵਗੈਰਾ ਕੁਛ ਵੀ ਲਗਾਵਾਂਗੇ। ਤੇ ਫਿਰ ਮੈਂ ਅੱਜ ਇੱਕ ਨਾ ਲੈ ਕੇ ਆਈ ਸੀਗੀ ਸ਼ੀਸ਼ੇ ਸਾਫ਼ ਕਰਨ ਵਾਸਤੇ, ਹੈ ਨਾ, ਉਹ ਸਪੰਜ ਜਿਹੀ ਲੱਗੀ ਅਤੇ ਨਾਲ ਵਾਈਪਰ ਲੱਗਿਆ, ਉਹ ਲੈ ਕੇ ਆਈ ਸੀਗੀ। ਪਰ ਮੇਰੇ ਕੋਲ ਮਸ਼ੀਨ ਤਾਂ ਪਹਿਲਾਂ ਹੀ ਸੀਗੀ ਅਤੇ ਮੈਂ ਕਿਹਾ ਚਲੋ ਉੱਚੇ ਉੱਚੇ ਨੇਗੇ ਇਹ ਸ਼ੀਸ਼ੇ ਅਤੇ ਉੱਥੇ ਤੱਕ ਹੱਥ ਨਹੀਂ ਸੀ ਜਾਂਦਾ, ਅਤੇ ਫਿਰ ਮੈਂ ਇੱਦਾਂ ਵਾਈਪਰ ਜਿਹਾ ਲਿਆਂਦਾ ਸੀਗਾ, ਉਹ ਬੜਾ ਵਧੀਆ ਰਿਹਾ। ਉੱਪਰੋਂ ਤਾਂ ਮੈਂ ਉਹਦੇ ਨਾਲ ਸਾਫ਼ ਕਰ ਲਿਆ ਸੀਗਾ ਅਤੇ ਥੱਲੇ ਤਾਂ ਮੇਰੇ ਕੋਲ ਮਸ਼ੀਨ ਹੀ ਹੈਗੀ ਆ ਅਤੇ ਮੈਂ ਇਹ ਮਸ਼ੀਨ ਦੇ ਨਾਲ ਹੀ ਸਾਰੇ ਸ਼ੀਸ਼ੇ ਵਗੈਰਾ ਸਾਫ਼ ਕਰਦੀ ਹਾਂ, ਕਿਉਂਕਿ ਮਸ਼ੀਨ ਦਾ ਇਹ ਹੈ ਕਿ ਜਿੰਨਾ ਵੀ ਸ਼ੀਸ਼ੇ ਦੇ ਉੱਤੇ ਪਾਣੀ ਹੁੰਦਾ ਨਾ, ਇਹ ਸਾਰੀ ਦੀ ਸਾਰੀ ਮਸ਼ੀਨ ਜਿਹੜੀ ਹੈਗੀ ਇਹ ਸੋਕ ਲੈਂਦੀ ਆ ਅਤੇ ਬਿਲਕੁਲ ਹੀ ਵਧੀਆ ਸਾਫ਼ ਹੋ ਜਾਂਦਾ ਗਾ ਸ਼ੀਸ਼ਾ। ਇਹਦੇ ਉੱਤੇ ਇੱਕ ਵੀ ਤੁਪਕਾ ਪਾਣੀ ਦਾ ਨਹੀਂ ਰਹਿੰਦਾ ਹੈਗਾ ਗਾ। ਚਾਹੇ ਤੁਸੀਂ ਧੋ ਵੀ ਲੈਂਦੇ ਹੋ ਨਾ ਸ਼ੀਸ਼ੇ ਨੂੰ ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਮਸ਼ੀਨ ਨੂੰ ਇਹਦੇ ਉੱਪਰ ਫੇਰ ਦਿਓ, ਤੁਹਾਡੇ ਕੋਰਨਰ ਵਗੈਰਾ ਜੇ ਗਿੱਲੇ ਵੀ ਆ ਨਾ, ਉਹ ਵੀ ਸਾਰਾ ਪਾਣੀ ਖਿੱਚ ਲੈਂਦੀ ਆ। ਅਤੇ ਮੈਂ ਤਾਂ ਬਹੁਤ ਸਾਲ ਤੋਂ ਇਹੀ ਮਸ਼ੀਨ ਯੂਜ਼ ਕਰਦੀ ਹਾਂ ਸ਼ੀਸ਼ੇ ਸਾਫ਼ ਕਰਨ ਵਾਸਤੇ, ਕਿਉਂਕਿ ਪਹਿਲਾਂ ਮੈਂ ਕਿਰਾਏ 'ਤੇ ਵੀ ਰਹਿੰਦੀ ਹੁੰਦੀ ਸੀ। ਉਹ ਕਿਰਾਏ ਦੇ ਘਰ 'ਚ ਰਹੋ, ਉੱਥੇ ਵੀ ਤਾਂ ਸਾਫ਼ ਸਫਾਈ ਕਰਨੀ ਪੈਂਦੀ ਆ, ਅਤੇ ਫਿਰ ਮੈਂ ਉੱਥੇ ਵੀ ਇਹੀ ਮਸ਼ੀਨ ਯੂਜ਼ ਕਰਦੀ ਹੁੰਦੀ ਸੀ। ਇਹ ਮੈਂ ਬਹੁਤ ਟਾਈਮ ਹੋ ਗਿਆ, 4-5 ਸਾਲ ਤੋਂ ਹੋ ਗਏ ਨੇ ਮੈਂ ਇਹੀ ਯੂਜ਼ ਕਰਦੀ ਹਾਂ। ਪਰ ਮੈਂ ਇਹ ਯੂਜ਼ ਜਦੋਂ ਜਾਲੀਆਂ ਵਗੈਰਾ ਸਾਫ਼ ਕਰਦੇ ਸੀਗੇ, ਉਦੋਂ ਵੀ ਮੈਂ ਇੱਕ ਦੋ ਵਾਰ ਇਹਨੂੰ ਜਾਲੀ ਵਗੈਰਾ 'ਤੇ ਵੀ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਾਲੀ ਨਹੀਂ ਇਹਦੇ ਨਾਲ ਸਾਫ਼ ਹੁੰਦੀ, ਇਹ ਨਾਲ ਸਿਰਫ ਸ਼ੀਸ਼ੇ ਹੀ ਸਾਫ਼ ਹੁੰਦੇ ਨੇ ਚੰਗੀ ਤਰ੍ਹਾਂ। ਮੈਂ ਇੱਥੇ ਵੀ ਟਰਾਈ ਕੀਤਾ ਸੀਗਾ, ਸਾਡੇ ਜਿਹੜਾ ਇਹ ਉਹ ਸ਼ੀਸ਼ਾ ਇੱਕ ਅੱਧਾ ਡੋਰ ਸ਼ੀਸ਼ੇ ਦਾ ਅਤੇ ਅੱਧਾ ਜਾਲੀ ਦਾ ਲੱਗਿਆ ਹੋਇਆ ਹੈਗਾ, ਉਹਦੇ 'ਤੇ ਵੀ ਮੈਂ ਟਰਾਈ ਕਰਕੇ ਦੇਖਿਆ ਸੀਗਾ ਵੀ ਸ਼ਾਇਦ ਜਾਲੀ ਇਹਦੇ ਨਾਲ ਸਾਫ਼ ਹੋ ਜਾਏਗੀ, ਪਰ ਉਹ ਕੱਪੜੇ ਨਾਲ ਹੀ ਸਾਫ਼ ਹੁੰਦੀ ਆ ਅਤੇ ਉੱਪਰ ਕੱਪੜਾ ਫੇਰ ਦਿਓ ਧੋ ਕੇ ਜਾਲੀ ਨੂੰ ਅਤੇ ਉਹ ਬਿਲਕੁਲ ਹੀ ਕਲੀਨ ਹੋ ਜਾਂਦੀ ਹੈਗੀ। ਅਤੇ ਆਹ ਦੇਖੋ, ਮੈਂ ਇਹਨੂੰ ਜਾਲੀ ਨੂੰ ਵੀ ਟਰਾਈ ਕਰਕੇ ਦੇਖਿਆ ਸੀਗਾ ਕਿ ਜਾਲੀ ਸਾਫ਼ ਹੋ ਜਾਵੇ ਇਹਦੇ ਨਾਲ, ਪਰ ਜਾਲੀ ਨਹੀਂ ਸਾਫ਼ ਹੁੰਦੀ। ਪਾਣੀ ਇਹਨੇ ਖਿੱਚ ਲਿਆ ਸੀਗਾ ਜਾਲੀ ਦਾ, ਪਰ ਜਿਹੜੀ ਜਾਲੀ ਦੇ ਅੰਦਰ ਪਾਣੀ ਸੀਗਾ ਉਹ ਤਾਂ ਕੱਪੜੇ ਨਾਲ ਹੀ ਜ਼ਿਆਦਾ ਕਲੀਨ ਹੋਇਆ ਸੀਗਾ ਅਤੇ ਉਹ ਥੋੜ੍ਹਾ ਬਹੁਤ ਪਾਣੀ ਖਿੱਚ ਲਿਆ। ਪਰ ਸ਼ੀਸ਼ਿਆਂ ਲਈ ਬੈਸਟ ਚੀਜ਼ ਆ, ਜਦੋਂ ਵੀ ਤੁਸੀਂ ਸ਼ੀਸ਼ੇ ਸਾਫ਼ ਕਰਨੇ ਆ ਨਾ, ਤੁਸੀਂ ਇਹ ਮਸ਼ੀਨ ਲਿਆਓ ਅਤੇ ਤੁਹਾਡੇ ਘਰ ਦੇ ਸ਼ੀਸ਼ੇ ਬਿਲਕੁਲ ਹੀ ਚਮਕ ਜਾਂਦੇ ਨੇ। ਜਿਹੜੇ ਗਿੱਲਾ ਰਹਿੰਦਾ ਦੁਬਾਰਾ ਦੁਬਾਰਾ ਉਹਨੂੰ ਸੁਕਾਉਣਾ, ਦੁਬਾਰਾ ਦੁਬਾਰਾ ਉਹਦੇ ਉੱਤੇ ਸੁੱਕਾ ਕੱਪੜਾ, ਕਦੀ ਗਿੱਲਾ ਕੱਪੜਾ, ਉੱਦਾਂ ਕੁਛ ਨਹੀਂ ਫੇਰਨਾ। ਤੁਸੀਂ ਇੱਕ ਵਾਰ ਸ਼ੀਸ਼ਾ ਧੋਵੋ ਅਤੇ ਬਿਲਕੁਲ ਇਹ ਸਾਫ਼ ਹੋ ਜਾਂਦੇ ਆ। ਫਿਰ ਅਸੀਂ ਸਾਫ਼ ਸਫਾਈ ਕਰਕੇ ਥੋੜ੍ਹਾ ਜਿਹਾ ਨੇੜੇ ਹੀ, ਹੈ ਨਾ, ਇੱਕ ਪਾਰਕ ਜਿਹਾ ਏ, ਫਿਰ ਅਸੀਂ ਉੱਥੇ ਚਲੇ ਗਏ ਵੀ ਚਲੋ ਉੱਥੇ ਥੋੜ੍ਹਾ ਚਿਰ ਘੁੰਮ ਫਿਰ ਕੇ ਆਉਂਦੇ ਹਾਂ। ਇਹ ਸੀਗਾ ਜੀ ਅੱਜ ਸਾਡੇ ਘਰ ਦਾ ਵਲੌਗ, ਸਾਫ਼ ਸਫਾਈ ਕੀਤੀ ਘਰ ਦੀ। ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।